YouTube ਤੇ ਸਾਡਾ ਪੰਜਾਬੀ ਲੋਕ ਗੀਤ ਚੈਨਲ ਵੇਖਣ ਵਾਲੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਦਿਓਰ ਭਰਜਾਈ ਤੇ ਜੇਠ ਭਰਜਾਈ ਦੀਆਂ ਬੋਲੀਆਂ ਸੁਣਾਵਾਂਗੇ। ਛੜੇ ਜੇਠ ਨੂੰ ਲੱਸੀ ਨੀ ਦੇਣੀ, ਦਿਓਰ ਭਾਵੇਂ ਮੱਝ ਚੁੰਗ ਜੇ। ਛੜੇ ਜੇਠ ਨੂੰ ਲੱਸੀ ਨੀ ਦੇਣੀ, ਦਿਓਰ ਭਾਵੇਂ ਮੱਝ ਚੁੰਗ ਜੇ। ਛੜੇ ਜੇਠ ਨੂੰ ਲੱਸੀ ਨੀ ਦੇਣੀ, ਦਿਓਰ ਭਾਵੇਂ ਮੱਝ ਚੁੰਗ ਜੇ।
ਦਿਓਰ ਮੇਰੇ ਦਾ ਪੈ ਵਿੱਚ ਵਾਰਾ, ਦਿਓਰ ਮੇਰੇ ਦਾ ਪੈ ਵਿੱਚ ਵਾਰਾ, ਭਾਂਤ ਭਾਂਤ ਦੀ ਵਿੱਚ ਲੱਗ ਜਾਂਦੀ, ਭਾਂਤ ਭਾਂਤ ਦਾ ਗਾਰਾ। ਮੇਰੀ ਆ ਵੱਜ ਗਈ
ਸਿਖਰੋਂ ਡਿੱਗਿਆ ਚਵਾਰਾ, ਮੇਰੀ ਹਾਂ ਵੱਜ ਗਈ। ਸਿਖਰੋਂ ਡਿੱਗਿਆ ਚਵਾਰਾ, ਮੇਰੀ ਹਾਂ ਵੱਜ ਗਈ। ਸਿਖਰੋਂ ਡਿੱਗਿਆ ਚਵਾਰਾ, ਮੇਰੀ ਹਾਂ ਵੱਜ ਗਈ।
ਲੈ ਦਿਉਰਾ ਤੇਰਾ ਕੁੜਤਾ ਧੋ ਦਿਆਂ, ਲੈ ਦਿਉਰਾ ਤੇਰਾ ਕੁੜਤਾ ਧੋ ਦਿਆਂ, ਪਾ ਕੇ ਗਰਮੀ ਸੋਰਾ ਵਿੱਚ ਭਰਜਾਈਆਂ ਦੇ। ਬੋਲ ਕਲੈਰੀਏ ਮੋਰਾ ਵਿੱਚ ਭਰਜਾਈਆਂ ਦੇ, ਬੋਲ ਕਲੈਰੀਏ ਮੋਰਾ ਵਿੱਚ ਭਰਜਾਈਆਂ ਦੇ, ਬੋਲ ਕਲੈਰੀਏ ਮੋਰਾ ਵਿੱਚ ਭਰਜਾਈਆਂ ਦੇ।
ਲਿਆ ਦਿਉਰਾ ਤੇਰਾ ਕੁੜਤਾ ਧੋ ਦਿਆਂ, ਲਿਆ ਦਿਉਰਾ ਤੇਰਾ ਕੁੜਤਾ ਧੋ ਦਿਆਂ, ਪਾ ਕੇ ਰੰਗ ਗੁਲਾਬੀ ਵਿੱਚ ਭਰਜਾਈਆਂ ਦੇ।
ਛੋਟਾ ਦਿਓਰ ਸ਼ਰਾਬੀ ਵਿੱਚ ਭਰਜਾਈਆਂ ਦੇ, ਛੋਟਾ ਦਿਓਰ ਸ਼ਰਾਬੀ ਵਿੱਚ ਭਰਜਾਈਆਂ ਦੇ, ਛੋਟਾ ਦਿਓਰ ਸ਼ਰਾਬੀ ਵਿੱਚ ਭਰਜਾਈਆਂ ਦੇ। ਪਾਈਏ ਪਾਈਏ ਦਿਓਰ ਕੁਮਾਰੇ ਦੇ, ਤੱਤਾ ਖੁਰਚਣਾ ਲਾਈਏ ਦਿਓਰ ਕੁਮਾਰੇ ਦੇ, ਤੱਤਾ ਖੁਰਚਣਾ ਲਾਈਏ ਦਿਓਰ ਕੁਮਾਰੇ ਦੇ, ਤੱਤਾ ਖੁਰਚਣਾ ਲਾਈਏ ਦਿਓਰ ਕੁਮਾਰੇ ਦੇ।
ਮੈਨੂੰ ਕਹਿੰਦਾ ਛੂਟ ਨਹੀਂ ਪਾਉਂਦੀ, ਮੈਨੂੰ ਕਹਿੰਦਾ ਛੂਟ ਨਹੀਂ ਪਾਉਂਦੀ, ਮੈਂ
ਪਾ ਲਿਆ ਪਈ ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ ਜੇਠ ਦੀ ਨਜ਼ਰ। ਲੈ ਦਿਉਰਾ ਤੈਨੂੰ ਅੱਡ ਕਰ ਦਿੰਨੀ ਆਂ, ਲੈ ਦਿਉਰਾ ਤੈਨੂੰ ਅੱਡ ਕਰ ਦਿੰਨੀ ਆਂ, ਦੇ ਕੇ ਸੇਰ ਕੇ ਆਟਾ ਵੇ ਨਿਤ ਕੌਣ ਲੜੇ,
ਕੌਣ ਪਟਾਵੇ ਚਾਟਾ ਵੇ ਨਿਤ ਕੌਣ ਲੜੇ, ਕੌਣ ਪਟਾਵੇ ਚਾਟਾ ਵੇ ਨਿਤ ਕੌਣ ਲੜੇ, ਕੌਣ ਪਟਾਵੇ ਚਾਟਾ ਵੇ ਨਿਤ ਕੌਣ ਲੜੇ।
ਅੱਜ ਤੋਂ ਭਾਬੀ ਨੇਮ ਕਰਾ ਲਾ, ਕਰਨੀ ਵੜਦਾ ਤੇਰੇ ਨੀ, ਪਾਣੀ ਦੀ ਮੈਂ ਤਾਂ ਚੂਲੀ ਭਰਾ ਲਾ, ਪਾਣੀ ਦੀ ਮੈਂ ਤਾਂ ਚੂਲੀ ਭਰਾ ਲਾ, ਹੱਥ ਵਿੱਚ ਗੜਬੀ ਮੇਰੇ ਜੇ ਮੈਂ ਮਰ ਗਿਆ ਨੀ।
ਵਿੱਚ ਬੋਲੂੰਗਾ ਤੇਰੇ ਜੇ ਮੈਂ ਮਰ ਗਿਆ ਨੀ, ਵਿੱਚ ਬੋਲੂੰਗਾ ਤੇਰੇ ਜੇ ਮੈਂ ਮਰ ਗਿਆ ਨੀ, ਵਿੱਚ ਬੋਲੂੰਗਾ ਤੇਰੇ ਜੇ ਮੈਂ ਮਰ ਗਿਆ ਨੀ,
ਵਿੱਚ ਬੋਲੂੰਗਾ ਤੇਰੇ ਜੇ ਮੈਂ ਮਰ ਗਿਆ ਨੀ।
ਮੈਂ ਤਾਂ ਜੇਠ ਨੂੰ ਜੀ ਜੀ ਆਦੀ, ਮੈਂ ਤਾਂ ਜੇਠ ਨੂੰ ਜੀ ਜੀ ਆਦੀ, ਮੈਨੂੰ ਆਦਾ ਫੋਟ ਜੇਠ ਨੂੰ
ਅੱਗ ਲੱਗ ਜੇ, ਸਣੇ ਪਜਾਮਾ ਕੋਟ ਜੇਠ ਨੂੰ ਅੱਗ ਲੱਗ ਜੇ, ਸਣੇ ਕੋਟ ਜੇਠ ਨੂੰ ਅੱਗ ਲੱਗ ਜੇ, ਸਣੇ ਪਜਾਮਾ ਕੋਟ ਜੇਠ ਨੂੰ ਅੱਗ ਲੱਗ ਜੇ।
ਪਜਾਮਾ
ਮੈਂ ਤਾਂ ਜੇਠ ਨੂੰ ਜੀ।
ਜੀ ਆਦੀ, ਮੈਂ ਤਾਂ ਜੇਠ ਨੂੰ ਜੀ ਜੀ ਆਦੀ, ਮੈਨੂੰ ਆਦਾ ਬੱਕਰੀ ਵੇ ਜੇਠਾ ਸੂਰਮਿਆ।
ਫੇਰ ਕਿਸੇ ਦਿਨ ਟੱਕਰੀ ਵੇ ਜੇਠਾ ਸੂਰਮਿਆ, ਫੇਰ ਕਿਸੇ ਦਿਨ ਟੱਕਰੀ ਵੇ ਜੇਠਾ ਸੂਰਮਿਆ, ਫੇਰ ਕਿਸੇ ਦਿਨ ਟੱਕਰੀ ਵੇ ਜੇਠਾ ਸੂਰਮਿਆ।
ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਨੂੰ ਕਹਿੰਦਾ ਫੋਟ ਜੇਠ ਨੂੰ ਅੱਗ ਲੱਗ ਜੇ।
ਸਣੇ ਪਜਾਮਾ ਕੋਟ ਜੇਠ ਨੂੰ ਅੱਗ ਲੱਗ ਜੇ, ਸਣੇ ਪਜਾਮਾ ਕੋਟ ਜੇਠ ਨੂੰ ਅੱਗ ਲੱਗ ਜੇ, ਸਣੇ ਪਜਾਮਾ ਕੋਟ ਜੇਠ ਨੂੰ ਅੱਗ ਲੱਗ ਜੇ।
ਮੈਂ ਤਾਂ ਜੇਠ ਨੂੰ ਜੀ ਜੀ ਆਦੀ, ਆਦਾ ਕੁੱਤੀ ਜੇਠਾ ਸੂ
ਮੈਂ ਤਾਂ ਜੇਠ ਨੂੰ
ਸੂਰਮਿਆ।
ਮੈਂ ਜੁੱਤੀ ਸ- ਅੱਗ ਲੱਗ ਜੇ, ਸਣੇ ਪਜਾਮਾ
ਜੁੱਤੀ ਜੇਠ ਨੂੰ ਅੱਗ ਲੱਗ ਜੇ, ਸਣੇ ਪਜਾਮਾ ਜੁੱਤੀ ਜੇਠ ਨੂੰ ਅੱਗ ਲੱਗ ਜੇ, ਸਣੇ ਪਜਾਮਾ ਜੁੱਤੀ ਜੇਠ ਨੂੰ ਅੱਗ ਲੱਗ ਜੇ।
ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਨੂੰ ਕਹਿੰਦਾ ਗੰਜੀ ਜੇਠ ਨੂੰ ਅੱਗ ਲੱਗ ਜੇ। ਸਣੇ ਬਿਸਤਰਾ ਮੰਜੀ ਜੇਠ ਨੂੰ
ਅੱਗ ਲੱਗ ਜੇ, ਸਣੇ ਬਿਸਤਰਾ ਮੰਜੀ ਜੇਠ ਨੂੰ ਅੱਗ ਲੱਗ ਜੇ, ਸਣੇ ਬਿਸਤਰਾ ਮੰਜੀ ਜੇਠ ਨੂੰ ਅੱਗ ਲੱਗ ਜੇ, ਸਣੇ ਬਿਸਤਰਾ ਮੰਜੀ ਜੇਠ ਨੂੰ ਅੱਗ ਲੱਗ ਜੇ।
ਵੀਰਵਾਰ ਦੀ ਰੱਖੀ ਤੇ ਵਧੀਆ ਖੀਰ ਬਣਾਈ, ਵੀਰਵਾਰ ਦੀ ਰੱਖੀ ਤੇ ਵਧੀਆ ਖੀਰ ਬਣਾਈ, ਸਾਰੇ ਟੱਬਰ ਨੇ ਰੱਜ ਕੇ ਖਾ ਲਈ, ਦਿਓਰ ਦੇ ਪਸੰਦ ਨਾ ਆਈ। ਰੋਟੀ ਖਾ ਦਿਉਰਾ ਅਰਜ ਕਰੇ
ਭਰਜਾਈ, ਰੋਟੀ ਖਾ ਦਿਉਰਾ ਅਰਜ ਕਰੇ ਭਰਜਾਈ, ਰੋਟੀ ਖਾ ਦਿਉਰਾ ਅਰਜ ਕਰੇ ਭਰਜਾਈ, ਰੋਟੀ ਖਾ ਦਿਉਰਾ ਅਰਜ ਕਰੇ ਭਰਜਾਈ।
ਲਿਆ ਦਿਉਰਾ ਤੈਨੂੰ ਅੱਡ ਕਰ ਦਿੰਨੀ ਆਂ, ਲਿਆ ਦਿਉਰਾ ਤੈਨੂੰ ਅੱਡ ਕਰ ਦਿੰਨੀ ਆਂ, ਦੇ ਕੇ ਸੇਰ ਪੰਜੀਰੀ ਤੂੰ ਅੱਡ ਹੋ ਗਿਆ ਵੇ।
ਮੇਰੇ ਦੁੱਖਾਂ ਦਾ ਸੀਰੀ ਤੂੰ ਅੱਡ ਹੋ ਗਿਆ ਵੇ, ਮੇਰੇ ਦੁੱਖਾਂ ਦਾ ਸੀਰੀ ਤੂੰ ਅੱਡ ਹੋ ਗਿਆ ਵੇ, ਮੇਰੇ ਦੁੱਖਾਂ ਦਾ ਸੀਰੀ ਤੂੰ ਅੱਡ ਹੋ ਗਿਆ ਵੇ।
ਲੈ ਦਿਉਰਾ ਤੈਨੂੰ ਅੱਡ ਕਰ ਦਿੰਨੀ ਆਂ, ਲੈ ਦਿਉਰਾ ਤੈਨੂੰ ਅੱਡ ਕਰ ਦਿੰਨੀ ਆਂ, ਦੇ ਕੇ ਸੇਰ ਪਕੌੜੇ ਤੂੰ ਅੱਡ ਹੋ ਗਿਆ ਵੇ।
ਕੌਣ ਲਹਾਓ ਤੋੜੇ ਤੂੰ ਅੱਡ ਹੋ ਗਿਆ ਵੇ, ਕੌਣ ਲਹਾਓ ਤੋੜੇ ਤੂੰ ਅੱਡ ਹੋ ਗਿਆ ਵੇ, ਕੌਣ ਲਹਾਓ ਤੋੜੇ ਤੂੰ ਅੱਡ ਹੋ ਗਿਆ ਵੇ, ਕੌਣ ਲਹਾਓ।
ਜੱਟਾਂ ਦੇ ਪੁੱਤ ਸਾਧੂ ਹੋ ਗਏ, ਸਿਰ ਤੇ ਜਟਾਂ ਰਖਾਈਆਂ, ਬਈ ਬਗਲੀ ਪਾ ਕੇ ਮੰਗਣ ਤੁਰ ਪਏ, ਬਗਲੀ ਪਾ ਕੇ ਮੰਗਣ ਤੁਰ ਪਏ, ਖੈਰ ਨਾ ਪਾਉਂਦੀਆਂ ਮਾਈਆਂ, ਬਈ ਖੂਹ ਤੇ ਬਹਿ ਕੇ ਅਲਖ ਜਗਾਈ, ਖੂਹ ਤੇ ਬਹਿ ਕੇ ਅਲਖ ਜਗਾਈ, ਚੁਟਕੀ ਚੁਟਕੀ ਲਿਆਈਆਂ ਹੁਣ ਨਾ ਸਿਆਣਦੀਆਂ, ਦਿਉਰਾਂ ਨੂੰ ਪਰਜਾਈਆਂ ਹੁਣ ਨਾ ਸਿਆਣਦੀਆਂ,
ਦਿਉਰਾਂ ਨੂੰ ਪਰਜਾਈਆਂ ਹੁਣ ਨਾ ਸਿਆਣਦੀਆਂ, ਦਿਉਰਾਂ ਨੂੰ ਪਰਜਾਈਆਂ ਹੁਣ ਨਾ ਸਿਆਣਦੀਆਂ,
ਦਿਉਰਾਂ ਨੂੰ ਪਰਜਾਈਆਂ ਹੁਣ ਨਾ ਸਿਆਣ।